ਨਹੀਂ ਨਹੀਂ ਕੋਈ ਨਹੀਂ ਗਿਆ ਨਾ ਅੱਜ ਮੈਂ ਬਹਿ ਕੇ ਹਟਾ ਲਵਾਂ ਹਾਂਜੀ ਪੂਰਾ ਸਗਣ ਤੱਕ ਆਉਂਦਾ ਅਸਲ ਚੀਜ਼ ਹੋਣਾ ਇਹ ਹੈ ਲਓ ਜੀ ਇਕੱਠਾ ਹੀ ਕਰ ਲਓ ਭਾਈ ਜੱਟ ਆ ਲੈ ਲਓ ਵਾ ਵਾ ਠੀਕ ਹੈ ਜੀ ਵਾ ਵਾ ਲਓ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਜੀ ਲਓ ਜੀ ਉਹਨਾਂ ਦਾ ਫਾਈਲ ਹੋ ਗਿਆ ਉਹਨਾਂ ਦਾ ਸਾਈਨ ਹੋ ਗਿਆ ਸਦਾ ਨਹੀਂ ਕਰਾਂਗਾ ਪਰਵਾਹ ਨਹੀਂ ਕਰਾਂਗਾ ਉਹਨਾਂ ਨੂੰ ਬਹੁਤ ਬਹੁਤ ਸਾਈਨ ਵਾਲੀ ਸਾਈਨ ਕਰਦੇ ਹੈਗਾ ਹੈਗਾ ਨਹੀਂ ਹੈਗਾ ਹੈਗਾ ਪਰ ਕੋਈ ਨਾ ਕਰਾਉਣੇ ਨੇ ਸਾਈਨ ਕਰੋ ਜੀ ਉਹਦੇ ਉਹਨੂੰ ਵੀ ਮੰਨ ਕਰਦੇ ਨੇ ਨਹੀਂ नेरी बहुत आवाज मेरे भाई बहुत हां जी फोटो का बात है बात कंटिन्यू जॉइनिंग देंगे लो जाओ आपदार जी हां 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 जी बाबा जी फोटो के अलावा रहने फोटो मत दिखा हां जी चलो ओके ओके ਆਜੋ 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 ਤੇਰਾ ਪਰਿਵਾਰ ਨਾਲ ਕਰਵਾ ਆ ਆਹ ਹੋਰ ਬੜਾ ਫੈਕਟਰੀ ਦਾ ਕਰਾ ਲੀ ਆਓ ਆਓ ਬੱਸ ਇਹਨਾਂ ਤੁਸੀਂ ਪਰਿਵਾਰ ਨਾਲ ਕਰਵਾ ਹਾਂਜੀ ਆਜੋ ਜਿਹਦੇ ਪਾਸੇ ਨਾਲ ਕਰਾ ਲੀ ਤੁਸੀਂ ਸਾਡੇ ਬਣਾਏ ਨੂੰ ਫੋਨ ਵਾਲਾ ਹਾਂਜੀ ਸਮਝ ਨਹੀਂ ਰੋਕਾਂ ਮੰਤਰੀ ਜੀ ਇੱਕ ਮਿੰਟ ਆਪਾਂ ਦੇਖਦੇ ਆ ਅੱਗੇ ਅੱਗੇ ਬਹੁਤ ਦਰਦ ਹੋ ਰਿਹਾ ਹੈ ਪੂਰੀ ਟੱਕਰ ਜਿਵੇਂ ਕਰ ਲਿਆ ਕਰਨਾ ਹੈ ਆਜੋ ਆਜੋ ਦੂਰ ਸਾਹਿਬ ਬਹੁਤ ਦੂਰ ਬਹੁਤ ਮੰਤਰੀ ਸਾਹਿਬ ਅੱਗੇ ਹੋ ਗਿਆ ਇਹ ਨਹੀਂ ਲੱਗ ਰਹੀ نیچے ਬੈਠੇ ਦੇਖੋ ਅੱਜ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਪੁਰਾਣੇ ਸਾਥੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਵੰਤਪਾਨ ਜੀ ਦੇ ਪੁਰਾਣੇ ਸਾਥੀ ਔਰ ਸਿਪਾਹੀ ਸਾਡੇ ਵੱਡੇ ਭਰਾ ਜੱਸੀ ਸੇਖੋ ਜੀ ਨੂੰ ਅੱਜ ਫੂਡ ਕਮਿਸ਼ਨ ਦੇ ਵਿੱਚ ਇੱਕ ਬਹੁਤ ਵੱਡੀ ਸਟੇਟ ਲੈਵਲ ਦੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ ਮੈਂ ਸਮਝਦਾ ਕਿ ਇਹਨਾਂ ਦੀ ਪਾਰਟੀ ਪ੍ਰਤੀ ਔਰ ਪੰਜਾਬ ਪ੍ਰਤੀ ਕਮਿਟਮੈਂਟ ਡੈਡੀਕੇਸ਼ਨ ਨੂੰ ਦੇਖਦੇ ਹੋਏ ਅਰਵਿੰਦੀਰ ਮਾਨ ਸਾਹਿਬ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ ਸੋ ਇਹਨਾਂ ਦੇ ਪਰਿਵਾਰ ਨੂੰ ਸਾਰੇ ਸਾਥੀਆਂ ਨੂੰ ਜਿੱਥੇ ਲੱਖ ਲੱਖ ਮੁਬਾਰਕਬਾਦ ਹੈ ਉੱਥੇ ਹੀ ਮੈਂ ਸਮਝਦਾ ਕਿ ਬਹੁਤ ਵੱਡੀ ਜਸਟੀਫਿਕੇਸ਼ਨ ਇਹ ਆਪਦੇ ਅਹੁਦੇ ਨਾਲ ਕਰਨਗੇ ਕਿਉਂਕਿ ਲੋਕਾਂ ਦੇ ਨਾਲ ਜੁੜੇ ਹੋਏ ਨੇ ਲੋਕਾਂ ਦੇ ਮੁੱਦੇ ਮਸਲੇ ਲੰਬੇ ਸਮੇਂ ਤੋਂ ਚਾਗਦੇ ਰਹੇ ਨੇ ਔਰ ਇਹਨਾਂ ਦੇ ਆਉਣ ਨਾਲ ਫੂਡ ਸਟੇਟ ਫੂਡ ਕਮਿਸ਼ਨ ਔਰ ਫੂਡ ਐਂਡ ਸਪਲਾਈਜ਼ ਡਿਪਾਰਟਮੈਂਟ ਇਹ ਹੋਰ ਸਟਰੈਂਥਨ ਹੋਏਗਾ ਇਹਦੀ ਜਿਹੜੀ ਵਰਕਿੰਗ ਹੈ ਉਹ ਹੋਰ ਸਟ੍ਰੀਮਲਾਈਨ ਹੋਏਗੀ ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਉੱਪਰ ਫਾਇਦਾ ਹੋਏਗਾ ਸੋ ਬਹੁਤ ਹੀ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਡੇ ਵੀਰ ਜੱਸੀ ਸਿੱਖ ਜੀ ਔਰ ਇਹਨਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ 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 ਅੱਜ ਹੋ ਗਿਆ ਹਾਂ ਹਾਂ ਜੀ ਉਹ ਤਾਂ ਲੈ ਲਉਂਗਾ ਉਹ ਸਾਈਡ ਤੋਂ ਇਹਨਾਂ ਨੂੰ ਲੈ ਲਉਂਦਾ ਸਭ ਤੋਂ ਪਹਿਲਾਂ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਨੂੰ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਉਹਨਾਂ ਨੇ ਮੈਂਬਰ ਪੰਜਾਬ ਸਟੇਟ ਫੂਡ ਕਾਰਪੋਰੇਸ਼ਨ ਦਾ ਅਹਿਮ ਅਹੁਦਾ ਸੰਭਾਲਿਆ ਹੈਗਾ ਸੋ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਸਾਡੇ ਪਾਰਟੀ ਦੇ ਕੌਮੀ ਕਰਮਿੰਨਰ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਕਾਈ ਦੇ ਪ੍ਰਧਾਨ ਔਰ ਮੇਰੇ ਕੈਬਨਿਟ ਕਲੀਗ ਅਮਨ अरोड़ा ਜੀ ਔਰ ਫੂਡ ਮਿਨਿਸਟਰ ਲਾਲਚੰਦ ਕਟਾਰੂ ਚੱਕ ਜੀ ਵਰਿੰਦਰ ਗੋਇਲ ਜੀ ਗਜਰ ਮਾਜਰਾ ਸਾਹਿਬ ਔਰ ਸਾਰੇ ਵੀ ਜਿੰਨੇ ਚੇਅਰਮੈਨ ਦੋਸਤ ਮਿੱਤਰ ਸਾਰੇ ਆਏ ਨੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਬਣ ਕੇ ਅੱਜ ਦੇ ਇਸ ਖੁਸ਼ੀ ਦੇ ਸਮਾਗਮ ਚ ਆਏ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਬਹੁਤ ਹੀ ਅਹਿਮ ਪੋਸਟਾ ਜਿਹਦੇ ਉੱਤੇ ਮੈਂ ਸਮਝਦਾ ਸੇਖੋ ਸਾਹਿਬ ਨੂੰ ਸੀਐਮ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਨੇ ਵਿਸ਼ਵਾਸ ਕਰਕੇ ਲਾਇਆਗਾ ਔਰ ਲਗਾਤਾਰ ਪੰਜਾਬ ਦੀ ਤਰੱਕੀ ਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਔਰ ਪੰਜਾਬ ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਜਾਣਗੇ ਬਹੁਤ ਹੀ ਪੁਰਾਣੇ ਸਾਥੀ ਨੇ ਬਿਲਕੁਲ ਜੇ ਮੈਂ ਅਮਨ ਰੂੜਾ ਜੀ ਨੇ ਕਿਹਾਗਾ ਕਿ ਸ਼ੁਰੂ ਤੋਂ ਲੈ ਕੇ ਜਿਸ ਦਿਨ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਉਸ ਦਿਨ ਤੋਂ ਲੈ ਕੇ ਅੰਨਾ ਮੂਵਮੈਂਟ ਤੋਂ ਲੈ ਕੇ ਪੰਜਾਬ ਦੇ ਲਈ ਸੰਘਰਸ਼ ਕਰ ਰਹੇ ਨੇਗੇ ਪੰਜਾਬ ਨੂੰ ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਿਰਜਿਆਗਾ ਕਿ ਰੰਗਲਾ ਪੰਜਾਬ ਬਣਾਉਣਾਗਾ ਉਹ ਇੱਕ ਸਾਥੀ ਵਜੋਂ ਆਪਣੀ ਭੂਮਿਕਾ ਨਿਭਾ ਰਹੇ ਨੇ ਔਰ ਮੈਂ ਦੇਖਦਾ ਹੁੰਦਾ ਬਹੁਤ ਹੀ ਅੱਛੇ ਅੱਛੇ ਟੌਪਿਕਸ ਦੇ ਉੱਤੇ ਬੜੀ ਅੱਛੀ رائے ਦਿੰਦੇ ਨੇਗੇ ਕਿ ਕਿਸ ਤਰ੍ਹਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾਗਾ ਪੰਜਾਬ ਚ ਇੰਡਸਟਰੀ ਲੈ ਕੇ ਆਉਣੀ ਆ ਔਰ ਖਾਸ ਕਰਕੇ ਫੂਡ ਇੰਡਸਟਰੀ ਦੀ ਕਈ ਵਾਰ ਗੱਲ ਕਰਦੇ ਦੇਣਗੇ ਕਿ ਪੰਜਾਬ ਕੀ ਐਗਰੀਕਲਚਰ ਸਟੇਟ ਆ ਅਗਰੀਰੀਅਨ ਸਟੇਟ ਆ ਪੰਜਾਬ ਕਿਸਾਨੀ ਨਾਲ ਜੁੜਿਆ ਹੋਇਆਗਾ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਫੂਡ ਦੇ ਫੂਡ ਦੀ ਜਿਹੜੀ ਆ ਇੰਡਸਟਰੀ ਆਉਣੀ ਚਾਹੀਦੀ ਆ ਸੋ ਮੈਨ ਸਮਝਦਾ ਜਿਹਾ ਸਾਥੀ ਨੂੰ ਅਹਿਮ ਮੌਦਾ ਮਿਲਿਆਗਾ ਸੋ ਬਹੁਤ ਬਹੁਤ ਮੁਬਾਰਕਬਾਦ ਔਰ ਸਾਰਿਆਂ ਦਾ ਜਿੰਨੇ ਵੀ ਤੁਸੀਂ ਆਇਓ ਤੁਹਾਡਾ ਬਤਾਰ ਪਰਿਵਾਰਕ ਮੈਂਬਰ ਹੁੰਦਾ ਹੋਇਆ ਕਿਉਂਕਿ ਸੇਖੋ ਸਾਹਿਬ ਮੇਰੇ ਵੱਡੇ ਭਰਾ ਨੇਗੇ ਸੋ ਪਰਿਵਾਰਕ ਮੈਂਬਰ ਹੋਇਆ ਹੁੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਥੈਂਕ ਯੂ ਸਾਬ ਚੱਕਰ ਸਾਬ ਕੋਲ ਸਾਬ ਜੀ ਕਿਧਰ ਲਗੇ ਕੋਲ ਸਾਬ ਅੱਜ ਉਹ ਕਿਧਰ ਪੁੱਛੇ ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਔਰ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਮੇਰੇ ਨਿੱਜੀ ਦੋਸਤ ਭਗਵੰਤ ਮਾਨ ਜੀ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਮੁੱਚੀ ਟੀਮ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਸਾਡੇ ਮੇਰੇ ਵੀਰ ਹਰਪਾਲ ਚੀਮਾ ਜੀ ਬਰਿੰਦਰ ਗੋਇਲ ਜੀ ਸਾਡੇ ਪਰਿਵਾਰ ਦੇ ਹਿੱਸਾ ਲਾਲਚੰਦ ਜੀ ਗਟਾਰੂ ਚੱਕ ਗੱਜਣ ਮਾਇਰਾ ਸਾਹਿਬ ਮੈਡਮ ਰਾਜ ਲਾਲੀ ਗਿੱਲ ਸਾਡੇ ਅਮਰੀਕਾ ਤੋਂ ਪਾਰਟੀ ਯੂਨਿਟ ਦੇ ਵਿਸ਼ੇਸ਼ ਤੌਰ ਤੇ ਆਏ ਨੇ ਸ਼ੀਨਾ ਜੀ ਭੈਣ ਜੀ ਸਾਡੇ ਔਰ ਮੇਰੇ ਪਰਿਵਾਰ ਮੇਰੇ ਭੈਣ ਭਰਾਵ ਰਿਸ਼ਤੇਦਾਰ ਦੋਸਤ ਜਿੰਨੇ ਵੀ ਆਏ ਹੋ ਸਾਡੇ ਅਦਾਰੇ ਦੇ ਚੇਅਰਮੈਨ ਸ਼ਰਮਾ ਜੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਆਇਆਂ ਦਾ ਧੰਨਵਾਦ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਅਹੁਦੇ ਤੇ ਤੁਸੀਂ ਅੱਜ ਮੌਜੂਦ ਮੈਨੂੰ ਬਿਠਾਇਆਗਾ ਕਿ ਇਹਦੀ ਗਰੀਮਾ ਨੂੰ ਚਾਰਚਾਂ ਲਾਵਾਂਗੇ ਔਰ ਜਿਹੜਾ ਵੀ ਫੂਡ ਨਾਲ ਰਿਲੇਟਡ ਹੋਊਗੀ ਸਮੇਂ-ਸਮੇਂ ਤੇ ਤੁਹਾਡੇ ਨਾਲ ਗੱਲ ਕਰਦੇ ਰਾਵਾਂਗੇ ਔਰ ਤੁਹਾਡਾਂ ਆਿਆਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਆਪਣੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਵਾਂਗੇ ਬਹੁਤ ਧੰਨਵਾਦ ਤੁਹਾਡੇ ਪਰਿਵਾਰ ਸ਼ਹਿਰ ਹਾਂਜੀ ਉਹ ਤਾਂ ਪਹਿਲੇ ਉਪਰ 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 ਇਹ ਇਧਰ ਬਸ ਚਲੋ ਠੀਕ ਹੈ ਬਸ ਠੀਕ ਚਲੋ ਸਭ ਤੋਂ ਪਹਿਲੇ ਉਹਦਾ ਮੇਰੇ ਵੱਲੋਂ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਜਸਵੀਰ ਸੇਖੋਂ ਜੀ ਜਿਨ੍ਹਾਂ ਨੂੰ ਅੱਜ ਫੂਡ ਕਮਿਸ਼ਨ ਪੰਜਾਬ ਦੇ ਮੈਂਬਰ ਦੇ ਰੂਪ ਦੇ ਵਿੱਚ ਅੱਜ ਉਹ ਵਿਰਾਜਮਨ ਹੋਏ ਨੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਾਰੇ ਸਨਈਆਂ ਨੂੰ ਦੋਸਤਾਂ ਮਿੱਤਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਮਹਿਸੂਸ ਕਰਦਾ ਕਿ ਅਸੀਂ ਕਿਉਂਕਿ ਫੂਡ ਪੰਜਾਬ ਖੇਤੀਬਾੜੀ ਸਟੇਟ ਆ 100 1 ਕਰੋੜ 52 ਲੱਖ ਸਾਡੇ ਪੰਜਾਬ ਚ ਕੰਜ਼ਿਊਮਰ ਨੇ ਜਿਹੜੇ ਸਾਡੇ ਫੂਡ ਸਪਲਾਈ ਨਾਲ ਜੁੜੇ ਨੇ ਔਰ ਵੱਡਾ ਹਿੱਸਾ ਪੰਜਾਬ ਦਾ ਚਾਹੇ ਉਹ ਕਿਸਾਨੀ ਦੇ ਰੂਪ ਚਾਹੇ ਉਹ ਆੜਤੀਆਂ ਦੇ ਰੂਪ ਚਾਹੇ ਮਿਲਰ ਦੇ ਰੂਪ ਚ ਸੋ ਵੱਡਾ ਹਿੱਸਾ ਪੰਜਾਬ ਦਾ ਦੀਵਾਦਵਾਦੀ ਜਿਹੜੀ ਆ ਉਹ ਇਸ ਫੂਡ ਡਿਪਾਰਟਮੈਂਟ ਦੇ ਨਾਲ ਫੂਡ ਸਿਸਟਮ ਨਾਲ ਜੁੜੀ ਆ ਸੋ ਅਸੀਂ ਸਾਰੇ ਰਲ ਕੇ ਇਹਦੇ ਅੰਦਰ ਲੀਆਂ ਜਿਹੜੀਆਂ ਚੁਣੌਤੀਆਂ ਨੇ ਉਹਨੂੰ ਸਰ ਕਰਨ ਦੇ ਲਈ ਸਿਰ ਜੋੜ ਕੇ ਕੰਮ ਕਰਾਂਗੇ ਸੋ ਮੈਂ ਆਪਣੇ ਨੈਸ਼ਨਲ ਕੋਨਵੀਨਰ ਸੀਰੀ ਆਰਬਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ ਦਿਲ ਔਰ ਪਿਆਰੇ ਸਾਥੀ ਸਾਨੂੰ ਦਿੱਤੇ ਆ ਸੋ ਮੈਂ ਉਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਇਹਤੇ ਮੁਬਾਰਕ ਦੇ ਰਿਹਾ ਸੋ ਉਸ ਨਾਲ ਹੀ ਸਾਡੇ ਪੰਜਾਬ ਕਾਈ ਦੇ ਪ੍ਰਧਾਨ ਸਾਡੇ ਕੈਬਨਟ ਦੇ ਸਾਥੀ ਅਮਰ ਲੋੜਾ ਜੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਹੜੇ ਸਾਡੇ ਪੰਜਾਬ ਦੇ ਵਿੱਤ ਮੰਤਰੀ ਨੇ ਔਰ ਮੇਰੇ ਸੱਜੇ ਪਾਸੇ ਬਰਿੰਦਰ ਗੋਇਲ ਜੀ ਸ਼ਰਮਾ ਜੀ ਜਿਹੜੇ ਸਾਡੇ ਚੇਅਰਮੈਨ ਨੇ ਔਰ ਗੱਜਨਵਾਜਰਾ ਜੀ ਸਾਡੇ ਐਮਐਲਏ ਸਾਥ ਸਾਡੀ ਵੱਡੀ ਭੈਣ ਰਾਜੀ ਗੇਲ ਜੀ ਜਿਹੜੇ ਚੇਅਰਪਰਸਨ ਨੇ ਔਰ तमाम ਜਿੰਨੇ ਵੀ ਸਾਡੇ ਸਾਥੀ ਆਏ ਆ ਮੈਂ ਸਮਝਦਾ ਕਿ ਇੱਕ ਬਹੁਤ ਹੀ ਕੈਪੇਬਲ ਇਨਸਾਨ ਨੂੰ ਇੱਕ ਸਾਥੀ ਨੂੰ ਅੱਜ ਇਸ ਸੋਧ ਤੇ ਬਠਾਨ ਲੱਗੇ ਆ ਸਭ ਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਆ ਸੋ ਸਿਰ ਜੋੜ ਕੇ ਕੰਮ ਕਰਾਂਗੇ ਔਰ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਮੈਂ ਸਾਡੇ ਪੁਰਾਣੇ ਸਾਥੀ ਜੱਸੀ ਸੇਖੋਂ ਜੀ ਨੂੰ ਤੇ ਸਮੁੱਚੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਮੁੱਖ ਮੰਤਰੀ ਸਰਦਾਰ ਆਤਮ ਭਗਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਉਹ ਸੇਖੋਂ ਸਾਹਿਬ ਨੂੰ ਦਿੱਤੀ ਹੈ ਸੇਖੋਂ ਸਾਹਿਬ ਤੇ ਮੈਂ ਪਿਛਲੇ ਲੰਬੇ ਸਮੇਂ ਤੋਂ ਇਕੱਠੇ ਕੰਮ ਕੀਤਾ ਹੈ ਬਹੁਤ ਹੀ ਠਰਮੇ ਵਾਲੇ ਤੇ ਬਹੁਤ ਵਧੀਆ ਸੋਚ ਰੱਖਣ ਵਾਲੇ ਇਨਸਾਨ ਜੱਸੀ ਸੇਖੋਂ ਜੀ ਜਿਨ੍ਹਾਂ ਨੂੰ ਜ਼ਿੰਮੇਵਾਰੀ ਵੀ ਕਿਸ ਤਰ੍ਹਾਂ ਦੀ ਦਿੱਤੀ ਗਈ ਹੈ ਕਿਉਂਕਿ ਸਾਡਾ ਸੂਬਾ ਜਿਹੜਾ ਖੇਤੀ ਪ੍ਰધાન ਸੂਬਾ ਹੈ ਤੇ ਫੂਡ ਕਮਿਸ਼ਨ ਦਾ ਇਹਨਾਂ ਨੂੰ ਮੈਂਬਰ ਬਣਾਇਆ ਹੈ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਦੀ ਦੇਖ ਰਹਿਕ ਦੇ ਵਿੱਚ ਜੋ ਸਾਡੀ ਪੰਜਾਬ ਦਾ ਖੇਤੀ ਦੀ ਤਰੱਕੀ ਦੇ ਲਈ ਕੰਮ ਕਰਨ ਵਾਲੇ ਨੇ ਉਹ ਸਾਰੇ ਕੰਮ ਜੱਸੀ ਸੇਖੋਂ ਜੀ ਬੜੀ ਲਗਨ ਤੇ ਮਿਹਨਤ ਦੇ ਨਾਲ ਕਰਨਗੇ ਸੋ ਮੈਨੂੰ ਇਸ ਚੀਜ਼ ਦਾ ਵਿਸ਼ਵਾਸ ਹੈ ਸੋ ਮੈਂ ਇੱਕ ਵਾਰ ਫੇਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਾਡੇ ਅਮਨ ਅਰੋੜਾ ਜੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਅੱਗੇ ਵਧ ਰਹੀ ਹੈ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਟੀਮਾ ਸਾਹਿਬ ਜਿਨ੍ਹਾਂ ਨੇ ਪੰਜਾਬ ਨੂੰ ਇੱਕ ਬਹੁਤ ਵੱਡੀ ਸੇਵਾ ਦਿੱਤੀ ਹੈ ਆਪਣੀ ਲਿਆਕਤ ਦੇ ਸਦਕਾ ਰੈਵਨਿਊ ਵਧਾ ਕੇ ਤੇ ਲੋਕਾਂ ਤੇ ਬਿਨਾਂ ਕੋਈ ਟੈਕਸ ਲਾਏ ਪੰਜਾਬ ਨੂੰ ਅੱਗੇ ਲੈ ਕੇ ਗਏ ਆ ਲਾਲ ਚੰਦ ਜੀ ਕਟਾਰੂ ਚੱਕ ਸਾਹਿਬ ਜਿਨ੍ਹਾਂ ਨੇ ਫੂਡ ਮਹਿਕਮੇ ਦੇ ਵਿੱਚ ਬਹੁਤ ਵੱਡੇ ਪ੍ਰਾਲੇ ਕੀਤੇ ਨੇ ਗੱਜਨ ਮਾਜਰਾ ਜੀ ਸਾਡੇ ਸਾਥੀ ਰਾਜ ਗਿੱਲ ਜੀ ਤੇ ਹੋਰ ਸਾਰੇ ਸਾਡੇ ਸਾਥੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਆ ਸੋ ਸਾਰਿਆਂ ਦਾ ਧੰਨਵਾਦ ਤੇ ਜੱਸੀ ਸਿੱਖ ਜੀ ਨੂੰ ਬਹੁਤ-ਬਹੁਤ ਮੁਬਾਰਕ ਸਾਡੇ ਤੁਹਾਨੂੰ ਇਹ ਵਧਾਈਆਂ ਦਿੱਤੇ ਨਾਲ ਸਰ ਇਹ ਨਹੀਂ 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 ਉਹ ਜਦੋਂ ਅਟਮੰਤ ਤੋਂ ਅੱਡੇ ਲੱਗਦੇ ਬਾੜ ਬਣਿਆ ਮੇਰੇ ਆਏ ਕਿਵੇਂ ਕਹਦੇ ਹੈਗੇ ਅੱਜ ਬਹੁਤ ਹੀ ਖੁਸ਼ੀਆਂ ਭਰਪੂਰ ਦੇ ਨਾਲ ਕਿਉਂਕਿ ਸਾਡੇ ਅਮਰਗੜ ਹਲਕੇ ਦੇ ਸਰਦਾਰ ਮੇਰੇ ਛੋਟੇ ਵੀਰ ਜਸਵੀਰ ਜੱਸੀ ਜੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਨੈਸ਼ਨਲ ਕਮਿਊਨਿਅਰਬਿੰਦ ਕੇਰਿਵਲ ਜਨੇਟ ਐਹਮ ਜ਼ਿੰਮੇਵਾਰੀ ਦਿੱਤੀ ਆ ਜਿਹਦੇ ਤੋਂ ਇੱਕ ਪਤਾ ਲੱਗਦਾ ਵੀ ਆਮ ਵਰਕਰ ਜੋ ਮੁੱਢਲੇ ਦਿਨਾਂ ਦੇ ਵਿੱਚ ਵੀ ਚੱਲੇ ਨੇ ਤੇ ਆਜ ਆਮ ਆਦਮੀ ਪਾਰਟੀ ਉਹਨਾਂ ਨੂੰ ਮਾਣ ਦੇ ਕੇ ਸਾਡੇ ਸਾਰੇ ਵਰਕਰਾਂ ਦਾ ਮਨ ਵਧਾ ਰਹੀ ਹੈ ਤੇ ਅੱਜ ਇਸ ਅਹਿਮ ਮੌਕੇ ਤੇ ਸਾਡੀ ਜਿਹੜੀ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਕ੍ਰੀਮ ਸਾਡੇ ਪ੍ਰਧਾਨ ਰੋੜਾ ਸਾਹਿਬ ਆਏ ਨੇ ਤੇ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਆਏ ਨੇ ਸਾਡੇ ਫੂਡ ਮੰਤਰੀ ਕੁਟਾਰੂ ਚੱਕ ਜੀ ਆਏ ਨੇ ਸਾਡੇ ਇਰੀਗੇਸ਼ਨ ਦੇ ਮੰਤਰੀ ਜੀ ਰਵਿੰਦਰ ਕੋਇਲ ਜੀ ਆਏ ਨੇ ਕਿਉਂਕਿ ਤੇ ਬਹੁਤ ਸਾਰੇ ਵਰਕਰ ਆਏ ਨੇ ਸਾਡੇ ਚੇਅਰਮੈਨ ਅਜਦੀਪ ਜੀ ਨੇ ਤੇ ਬਹੁਤ ਸਾਰੇ ਵਰਕਰ ਆਏ ਨੇ ਜਿਹਨੇ ਵਧਾਈਆਂ ਦੇਣਾਂ ਨੇ ਕਿਉਂਕਿ ਚੰਗੇ ਇਨਸਾਨ ਨੂੰ ਵਧਾਈਆਂ ਦੇ ਸ਼ਾਮਲ ਹੋਣਾ ਇੱਕ ਹਰ ਇੱਕ ਨੂੰ ਐਂ ਲੱਗਦਾ ਵੀ ਜਿਵੇਂ ਅੱਜ ਮੈਂ ਕਿਸੇ ਪਵਿੱਤਰ ਬੰਦੇ ਨੂੰ ਮਿਲਣ ਚੱਲੇ ਆਂ ਤੇ ਇਹਨਾਂ ਦੀ ਰੂਹ ਵੀ ਪਵਿੱਤਰ ਹੈ ਤੇ ਸੋਚ ਵੀ ਪਵਿੱਤਰ ਆ ਤੇ ਬਹੁਤ ਸਹਿਜ ਅਵਸਥਾ ਜੇ ਹਰ ਗੱਲ ਕਹੇ ਜਾਂਦੇ ਨੇ ਕਦੇ ਗੁੱਸਾ ਮੈਂ ਕਦੇ ਜ਼ਿੰਦਗੀ ਚ ਅੱਜ ਦੇਖਿਆ ਹੀ ਨਹੀਂ ਅੱਜ ਮੈਨੂੰ ਇਹੋ ਲੱਗਦਾ ਵੀ ਪ੍ਰਮਾਤਮਾ ਨੇ ਸਹੀ ਬਰਖਾ ਵੀ ਕਰ ਦਿੱਤੀ ਬਰਖਾ ਬਾਹਰ ਤੇ ਚੂਣ ਵੀ ਕਰ ਦਿੱਤੀ ਧੰਨਵਾਦ Merci.